ਜਿੰਨੇ ਦਾ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਇੱਕ ਬੰਦਾ ਸਟਿਚ ਕਰਾਉਣ ਦੀ ਸੋਚ ਰਿਹਾ, ਆਪਾਂ ਓਨੇ 'ਚ ਤਾਂ ਮੈਂ ਕਹਿੰਦਾ ਸਾਰੇ ਟੱਬਰ ਦੇ coatpent ਪਵਾ ਦਾਂਗੇ।
ਹਾਂਜੀ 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 ਹਾਂਜੀ।
ਰੇਟ ਇਹਦਾ ਕੀ ਰਹੂਗਾ ਵੀਰੇ? 3 ਪੀਸ ਦੀ ਗੱਲ ਕਰੀਏ ਆਪਾਂ।
1450 ਰੁਪਏ।
ਲਓ ਜੀ, 1400। ਕਾਫੀ ਜ਼ਿਆਦਾ ਐ ਮੰਨ ਕੇ ਚੱਲੋ ਅੱਜ ਦੇ ਟਾਈਮ ਦੇ ਵਿੱਚ ਕਾਫੀ ਜ਼ਿਆਦਾ ਵੀਰੇ ਡਿਮਾਂਡ ਹੈ।
ਬੂਟ ਕੱਟ ਪੈਂਟ ਹੈ ਨਾਲ।
ਬੂਟ ਕੱਟ ਪੈਂਟ ਹੈ, 2 ਪੀਸ ਦੇ ਵਿੱਚ ਇਹ ਆਉਂਦਾ।
ਹਾਂਜੀ ਹਾਂਜੀ।
ਇਹਦੀ ਕੀ ਕੋਸਟ ਰਹੂਗੀ ਵੀਰੇ ਆਪਣੀ?
1250 ਰੁਪਏ।
ਇਹ 999।
ਹਾਂਜੀ, 999 ਰੁਪਏ।
999 ਰੁਪਏ ਦੇ ਵਿੱਚ ਬਲੇਜ਼ਰ 4 ਪਾਕਟ ਪਲੇਨ ਜਾਂ ਫਿਰ
99 ਰੁਪਏ।
499 ਰੁਪਏ ਦੀ ਆਹ ਜੈਕਟ ਬਣ ਜੂ।
ਹਾਂਜੀ
ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਜੀ ਖੁਰਾਨਾ ਗਾਰਮੈਂਟ ਦਿੜਬਾ ਤੇ, ਤੇ ਭਰਾ ਆਪਣੇ ਨਾਲ ਹੈਗੀ। ਜਿਵੇਂ ਅੱਗੇ ਆ ਗਿਆ ਵੀਰੇ ਵੈਡਿੰਗ ਦਾ ਸੀਜ਼ਨ ਹਨਾ, 13 14 ਤਰੀਕ ਵਿਆਹ ਸਟਾਰਟ ਹੋ ਜਾਣਗੇ, ਤੇ ਬਾਈ ਹੋਰ ਆਪਣੇ ਰਿਕੁਐਸਟ ਕਰਦੇ ਹੁੰਦੇ ਨੇ ਕਿ coatpent ਪਾਉਣਾ ਔਰ ਸਸਤੇ ਰੇਟ 'ਚ ਪਾਉਣਾ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਅੱਜ ਆਪਾਂ ਤੁਹਾਨੂੰ coatpent ਦੇ ਨਾਲ ਨਾਲ ਜਿਵੇਂ ਹੁਣ ਵਿੰਟਰ ਦੇ ਫੈਸ਼ਨ ਦੇ ਵਿੱਚ ਬਹੁਤ ਸਾਰੇ ਡਰੈਸ ਆ ਗਈਆਂ, ਜੈਕਟਾਂ ਜੂਕਟਾਂ ਵਗੈਰਾ, ਜੋ ਕਿ ਮੰਨ ਕੇ ਚੱਲੋ ਮਾਰਕੀਟ ਦਾ ਰੇਟ ਤਾਂ ਹੈਗਾ ਚੈਲੰਜ ਵੀ ਮਾਰਕੀਟ ਦੇ ਵਿੱਚ ਇਹ ਜੋ ਰੇਟ ਤੇ ਦੇ ਦੇਣਗੇ ਵੀ ਹੈ ਨਹੀਂ ਨਾ ਤਾਂ ਇੰਪੋਸੀਬਲ ਹੈ। ਬਾਕੀ ਸਟੱਫ ਵਗੈਰਾ ਦਾ ਮੈਂ ਕਿੱਦਾਂ ਦਾ ਕੁਆਲਿਟੀ ਹੈ, ਇੱਕ ਵਾਰ ਇੰਟਰੋਡਿਊਸ ਕਰ ਦਿਓ ਜੀ, ਆਪਣਾ ਕਿੱਥੇ ਪਹੁੰਚਣਾ।
Khurana garments, link road, Dirba Mandi.
ਹਾਂਜੀ, ਠੀਕ ਹੈ ਜੀ।
Khurana garments, link road, Dirba Mandi.
ਆਪਣੇ ਦੋ ਦੋ ਸ਼ੋਰੂਮ ਨੇ ਹਨਾ, ਇੱਕ ਤਾਂ ਕਿਡਸ ਦਾ ਹੈਗਾ, ਇੱਕ ਜੈਂਟਸ ਦਾ ਹੈਗਾ।
ਹਾਂਜੀ ਹਾਂਜੀ, ਆਮਣੇ ਸਾਹਮਣੇ ਨੇ, ਇੱਕ ਬੱਚਿਆਂ ਦਾ, ਇੱਕ ਜੈਂਟਸ ਦਾ।
ਕਿਡਸ ਦੇ ਤੁਸੀਂ ਵੀਅਰ ਲੈਣੇ ਨੇ ਸਾਰੇ ਉਹ ਵੀ ਮਿਲ ਜਾਣਗੇ, ਜੈਂਟਸ ਦੇ ਲੈਣੇ ਨੇ ਉਹ ਵੀ ਮਿਲ ਜਾਣਗੇ, ਲੇਡੀਜ਼ ਦੇ ਲੈਣੇ ਨੇ ਉਹ ਵੀ ਮਿਲ ਜਾਣਗੇ।
ਹਾਂ, ਲੇਡੀ ਜੈਂਟਸ ਦਾ ਅਲੱਗ ਹੈ। ਹਾਂਜੀ
ਤੇ ਅੱਜ ਆਪਾਂ ਸਟਾਰਟਿੰਗ ਤੁਹਾਨੂੰ ਦਿਖਾਵਾਂਗੇ ਕਿ 2 ਪੀਸ ਤੇ 3 ਪੀਸ ਦੇ ਵਿੱਚ ਰੇਟ ਪ੍ਰਾਈਸ ਕੀ ਰਹਿਣਗੇ ਤੇ ਵੈਰਾਈਟੀ ਵਗੈਰਾ ਕੀ ਹੈ ਨਾ। ਤੇ ਸ਼ੁਰੂ ਦੇ ਵਿੱਚ ਵੀਰੇ ਆਪਣੇ ਕੋਲ ਆ ਪਏ ਨੇ ਕੁਝ ਕੁ ਸਿਲੈਕਟਡ ਪੀਸ ਆਪਾਂ ਕੱਢ ਰੱਖੇ ਨੇ। ਇਹ 3 ਪੀਸ ਦੇ ਵਿੱਚ ਆ ਗਿਆ ਆਪਣੇ ਕੋਲ ਹਨਾ।
ਹਾਂਜੀ ਹਾਂਜੀ
ਤੇ ਇੱਕ ਵਾਰੀ ਸਟੱਫ ਆ ਕੇ ਲਵੇਲਾ ਚੱਕਰੇ ਇੱਕ ਵਾਰੀ, ਮਤਲਬ ਵਧੀਆ ਟੌਪ ਕੁਆਲਿਟੀ ਦਾ ਸਟੱਫ ਹੋਣਗੇ। ਜੇ ਆਪਾਂ ਐਂ ਕਹਿ ਦਈਏ ਵੀ ਫੈਕਟਰੀ ਰੇਟ ਹੋ ਗਿਆ ਇੱਕ ਤਰ੍ਹਾਂ ਦਾ ਹਨਾ ਵੀ।
ਹਾਂਜੀ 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 ਹਾਂਜੀ। 10 10 15 15 ਰੰਗ ਨੇ ਜੀ ਇਹਦੇ ਚ, 3 ਪੀਸ ਚ।
ਹਾਂਜੀ,
ਹਾਂਜੀ, 1450 ਰੁਪਏ ਰੇਟ ਹੈ।
ਇੱਕ ਚੀਜ਼ ਦੱਸੋ ਵੀ ਕੋਈ ਬੰਦਾ ਨਾ ਇਹਨੂੰ ਸਟਿਚ ਕਰਾਉਣ ਗਿਆ ਮਾਰਕੀਟ ਦੇ ਵਿੱਚ, ਕਿਸੇ ਟੇਲਰ ਕੋਲ ਵਗ ਗਿਆ, ਉਹ ਕੋਸਟ ਪੈਂਦਾ ਨਾ ਨਾ ਕਰਦੇ, ਸਟਾਰਟਿੰਗ ਦੀ ਗੱਲ ਕਰਦਾ, 7000, 8000, 9000 ਹਨਾ ਹੈਗੀ ਹੈ।
ਹਾਂਜੀ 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 ਹਾਂਜੀ। 4000 ਰੁਪਏ ਦਾ ਸਿਲਾਈ ਹੈ ਜੀ। 4000 ਤੋਂ 4500 ਰੁਪਏ, ਕੱਪੜਾ ਅਗਲਾ ਜਿਹੋ ਜਿਹਾ ਲਊਗਾ ਉਹ 'ਤੇ ਡਿਪੈਂਡ ਹੈ।
ਹਾਂ, ਉਹਦੇ ਹਿਸਾਬ ਦੇ ਨਾਲ ਹੈ।
ਹਾਂ, 4000 ਰੁਪਏ ਸਿਲਾਈ ਹੈ।
ਜਿੰਨੇ ਦਾ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਇੱਕ ਬੰਦਾ ਸਟਿਚ ਕਰਾਉਣ ਦੀ ਸੋਚ ਰਿਹਾ, ਆਪਾਂ ਓਨੇ 'ਚ ਤਾਂ ਮੈਂ ਕਹਿੰਦਾ ਸਾਰੇ ਟੱਬਰ ਦੇ coatpent ਪਵਾ ਦਾਂਗੇ।
ਹਾਂਜੀ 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 ਹਾਂਜੀ।
ਰੇਟ ਇਹਦਾ ਕੀ ਰਹੂਗਾ ਵੀਰੇ? 3 ਪੀਸ ਦੀ ਗੱਲ ਕਰੀਏ ਆਪਾਂ।
1450 ਰੁਪਏ।
ਲਓ ਜੀ, 1450। ਜੇ ਗੱਲ ਕਰਦੇ ਹੋ ਡਿਜ਼ਾਈਨ ਤੇ ਕਲਰ ਕਿੰਨੇ ਕਿੰਨੇ, ਆਹ ਚੈੱਕ ਕਰਾ ਦੇ ਇੱਕ ਵਾਰੀ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਆਪਣੇ ਕੋਲ 15 ਤੋਂ 20 ਕਲਰ ਇਹਦੇ ਵਿੱਚ ਅਵੇਲੇਬਲ ਨੇ, ਜਿਹੜੇ ਤੁਸੀਂ ਆਹ ਡਿਸਪਲੇ ਦੇ ਵਿੱਚ ਚੈੱਕ ਕਰ ਰਹੇ ਹੋਗੇ।
ਹਾਂਜੀ ਹਾਂਜੀ, 15 ਤੋਂ 20 ਰੰਗ।
ਤੇ ਆਹ ਦੇਖ ਲਓ ਇੱਕ ਵਾਰੀ, ਇਹ ਹੈਗੇ ਨੇ ਆਪਣੇ 3 ਪੀਸ ਦੇ ਵਿੱਚ। ਹੁਣ ਜੋ ਅੱਜ ਕੱਲ੍ਹ ਚੀਜ਼ਾਂ ਚੱਲ ਰਹੀਆਂ ਨੇਗੀਆਂ ਥੋੜ੍ਹੀਆਂ ਐਡਵਾਂਸ ਹੋ ਗਈਆਂ, ਚਲੋ ਇਹ ਆਪਣੇ ਜ਼ਿਆਦਾ ਉਮਰ ਵਾਲੇ ਆਪਾਂ ਸਿਆਣੇ ਕਹਿੰਦੇ ਨੇ ਉਹ ਵੀ ਪਾ ਸਕਦੇ ਆ, ਬਟ ਅੱਜ ਕੱਲ੍ਹ ਜਿਹੜੀ ਵੀਰੇ ਮੁੰਡੇ ਪਾਉਂਦੇ ਆ ਹਨਾ 2 ਪੀਸ ਦੇ ਵਿੱਚ ਥੋੜ੍ਹਾ ਜ਼ਿਆਦਾ ਇੰਟਰਸਟਡ ਜਿਹੇ ਨੇਗੇ।
ਹਾਂਜੀ,
4 ਪਾਕਟ 2 ਪੀਸ ਸੈੱਟ ਚੱਲ ਪਿਆ ਅੱਜ ਕੱਲ੍ਹ, ਕਾਫੀ ਜ਼ਿਆਦਾ ਐ ਮੰਨ ਕੇ ਚੱਲੋ ਅੱਜ ਦੇ ਟਾਈਮ ਦੇ ਵਿੱਚ ਕਾਫੀ ਜ਼ਿਆਦਾ ਵੀਰੇ ਡਿਮਾਂਡ ਹੈ।
ਬੂਟ ਕੱਟ ਪੈਂਟ ਹੈ ਨਾਲ।
ਬੂਟ ਕੱਟ ਪੈਂਟ ਹੈ, 2 ਪੀਸ ਦੇ ਵਿੱਚ ਇਹ ਆਉਂਦਾ।
ਹਾਂਜੀ ਹਾਂਜੀ।
ਇਹਦੀ ਕੀ ਕੋਸਟ ਰਹੂਗੀ ਵੀਰੇ ਆਪਣੀ?
1250 ਰੁਪਏ।
ਇਹ 1250 ਹਨਾ।
ਹਾਂਜੀ ਹਾਂਜੀ
ਜੇ 1250 ਦੇ ਵਿੱਚ ਆਹ ਚੈੱਕ ਕਰ ਲਓ, ਜਿੰਨੇ ਉਰੇ ਪੀਸ ਪਏ ਨੇ ਤੁਹਾਡੇ ਸਾਹਮਣੇ ਕਾਊਂਟਰ ਤੇ, 2 ਪੀਸ ਦੇ ਵਿੱਚ coatpent ਦਾ ਰੇਟ ਹੈ ਸਿਰਫ 1250 ਰੁਪਈਏ।
ਹਾਂਜੀ।
ਤੇ ਇੱਥੇ ਤੱਕ ਦੀ ਆ ਵੈਰਾਈਟੀ ਪਈ ਹੈ ਸਰ।
18 18 ਰੰਗ ਨੇ ਜੀ।
ਇਹਦੇ ਵਿੱਚ ਸਾਈਜ਼ ਇੱਕ ਸਭ ਤੋਂ ਜਿਹੜੀ ਮੇਨ ਹੁੰਦੀ ਹੈ ਕਿ
36 ਤੋਂ 44, 36 ਤੋਂ 44 ਸਾਈਜ਼ ਜੀ।
36 ਤੋਂ 44 ਦੇ ਵਿੱਚ 2 ਪੀਸ 'ਚ ਵੀ ਤੇ 3 ਪੀਸ 'ਚ 36 ਤੋਂ 48।
2 ਪੀਸ ਚ। ਹਾਂਜੀ ਹਾਂਜੀ 36 ਤੋਂ 48। ਹਾਂਜੀ, 46 48 ਦਾ ਰੇਟ 1550 ਰੁਪਏ, 36 ਤੋਂ 44 ਦਾ 1450 ਰੁਪਏ।
ਹਾਂਜੀ ਹਾਂ, ਕਿਉਂਕਿ ਨਾ ਆਪਣੇ ਕਈ ਵਾਰ ਭਰਾਵਾਂ ਦੇ ਨਾ ਸਾਈਜ਼ ਥੋੜਾ ਵੱਡਾ ਹੁੰਦਾ, ਉਹ ਕਹਿ ਦੇਣਗੇ ਬਾਈ ਤੁਸੀਂ ਵੀਡੀਓ 'ਚ ਤਾਂ ਇੰਨੇ ਬੋਲੇ ਸੀ ਨਾ, ਉੱਥੇ ਥੋੜੀ ਦਿੱਕਤ, ਤਾਂ ਕਰਕੇ ਆਪਾਂ ਤੁਹਾਨੂੰ ਪਹਿਲਾ ਸਾਈਜ਼ ਹੀ ਕਨਫਰਮ ਕਰ ਰਹੇ ਹਾਂ।
ਹਾਂਜੀ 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 ਜਿਹੜਾ ਇਹ 2 ਪੀਸ ਹੈ, ਇਹ 'ਚ ਬੱਚੇ ਦਾ ਵੀ ਮਿਲ ਜੂਗਾ, 1000 ਰੁਪਏ ਰੇਟ ਹੈ ਉਹਦਾ, 24 ਤੋਂ 34 ਸਾਈਜ਼।
999 ਰੁਪਏ ਦਾ, 999 ਰੁਪਏ ਦਾ ਬੱਚਿਆਂ ਦੇ ਲਈ ਤੁਸੀਂ 2 ਪੀਸ ਕੋਟ ਪੈਂਟ ਉਰੋਂ ਬੂਟ ਕੱਟ ਪੈਂਟ ਨਾਲ ਲਿਜਾ ਸਕਦੇ ਹੋ।
ਹਾਂਜੀ ਹਾਂਜੀ ਬੂਟ ਕੱਟ ਪੈਂਟ ਨਾਲ। ਹਾਂਜੀ ਹਾਂਜੀ ਹਾਂਜੀ
ਹੁਣ ਵੀਰੇ ਨਾਲ ਨਾਲ ਜਿਵੇਂ ਬਲੇਜ਼ਰ ਆ ਗਏ, ਅਗਲਾ ਕਹਿੰਦਾ ਜੀਨ ਨਾਲ ਪਾਣਾ, ਫਾਰਮਲ ਨਾਲ ਪਾਣਾ ਨਾ, ਹਰ ਤਰ੍ਹਾਂ ਦਾ ਮਿਲ ਜੂਗਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹਦੇ ਵਿੱਚ ਆਪਾਂ ਗੱਲ ਕਰੀਏ ਸਾਈਜ਼ ਵਗੈਰਾ ਕੀ ਰਹਿਣਗੇ ਬਲੇਜ਼ਰ ਦੇ?
ਫੋਰ ਪੋਕਟ ਬਲੇਜ਼ਰ ਜੀ, 36 ਤੋਂ 44 ਸਾਈਜ਼, ਚੈੱਕ ਲੈ ਲਓ,
ਹਾਂਜੀ, ਹਾਂਜੀ, ਪਲੇਨ ਲੈ ਲਓ।
ਪਲੇਨ ਲੈ ਲਓ, ਕੁਝ ਵੀ ਲੈ ਸਕਦੇ ਹੋ।
ਓਕੇ, ਇਹਨਾਂ ਦਾ ਕੀ ਰੇਟ ਰਹੂਗਾ ਜੀ ਬਲੇਜ਼ਰਾਂ ਦਾ?
1000 ਰੁਪਏ।
999।
ਹਾਂਜੀ, 999 ਰੁਪਏ।
999 ਰੁਪਏ ਦੇ ਵਿੱਚ ਬਲੇਜ਼ਰ 4 ਪਾਕਟ ਪਲੇਨ ਜਾਂ ਫਿਰ ਚੈੱਕ, ਇਹਦੇ ਵਿੱਚੋਂ ਛਾਂਟੀ ਮਾਰ ਕੇ ਲੈ ਜਾਓ ਜਿਹੜਾ ਤੁਹਾਡੇ ਫਿੱਟ ਬੈਠਦਾ, ਸਿਰਫ 999 ਚ। ਇਹਦੇ ਵਿੱਚ ਵੀਰੇ ਆਪਣੇ ਕੋਲ ਕਲਰ ਤੇ ਡਿਜ਼ਾਈਨ ਕਿੰਨੇ ਕੁ ਹੋਣਗੇ?
10 10 15 15 ਰੰਗ ਮਿਲ ਜਾਣਗੇ ਜੀ।
ਹਾਂ, ਸਾਈਜ਼ 36 ਤੋਂ 44 ਤੱਕ।
ਹਾਂਜੀ ਹਾਂਜੀ ਚੈੱਕ ਚ, ਪਲੇਨ ਚ 36 ਤੋਂ 44।
ਹੁਣ ਆਪਣੇ ਕਈ ਵਾਰ ਭਰਾ ਕਹਿੰਦੇ ਨੇ ਕਿ ਵੀਰੇ ਜੈਕਟਾਂ ਜੁਕਟਾਂ ਵੀ ਦਿਖਾ ਦਿਓ, ਤੇ ਸਿਰਫ ਕਿੰਨੀ? 4.5, 499 ਰੁਪਏ ਦੀ ਜੈਕਟ ਆ ਪਿਆ ਤੁਹਾਡੇ ਸਾਹਮਣੇ, ਫੁੱਲ ਸਟਾਕ ਹੈ।
499 ਰੁਪਏ।
ਇਹ ਚੋਂ ਆਓ ਕਿਹੜਾ ਮਰਜ਼ੀ ਛਾਂਟੀ ਮਾਰ ਕੇ ਲੈ ਜਾਓ। ਇਹਦੇ ਵਿੱਚ ਸਾਈਜ਼
ਫੋਰ ਪੋਕਟ ਜਾਕਟ ਹੈ ਜੀ, 36 ਤੋਂ 48 ਸਾਈਜ਼।
ਇਹ ਤਾਂ ਵੱਡੇ ਆ ਗਿਆ ਨਾ ਮੈਕਸਿਮਮ 48 ਹਨਾ।
46 46 48 550 ਰੁਪਏ, 36 ਤੋਂ 44 499 ਰੁਪਏ।
ਹਾਂਜੀ, 499 ਰੁਪਏ ਦੀ ਆਹ ਜੈਕਟ ਬਣ ਜੂਗੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਇਹਦੇ ਵਿੱਚ ਇਹ ਆਪਾਂ ਤੁਹਾਨੂੰ 4-5 ਆਈਟਮਾਂ ਦਿਖਾਈਆਂ ਨੇਗੀਆਂ। ਹੁਣ ਵੀਰੇ ਠੰਡ ਵੀ ਜ਼ਿਆਦਾ ਹੋ ਗਈ ਹਨਾ, ਕਈ ਵਾਰ ਆਪਣੇ ਭਰਾ ਕਹਿੰਦੇ ਨੇ ਕਿ ਫਲੱਪੀ ਵਗੈਰਾ ਆਪਾਂ ਤੁਹਾਨੂੰ ਇੱਧਰ ਚੱਕ ਕੇ ਦਿਖਾ ਦਿੰਦਾ ਲਿਆ ਕੇ, ਤੇ ਇਹਨਾਂ ਦਾ ਥੋੜਾ ਜਿਹਾ ਟਾਈਮ ਆ ਗਿਆ ਹਨਾ।
ਹਾਂਜੀ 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 ਹਾਂਜੀ
ਆਹ ਚੀਜ਼ਾਂ ਦੀ ਗੱਲ ਕਰ ਰਿਹਾ ਮੈਂ, ਤੇ ਤੁਸੀਂ ਆਹ ਚੀਜ਼ਾਂ ਚੈੱਕ ਕਰੋ। ਤੁਹਾਨੂੰ ਇਹ ਵੀ ਮਤਲਬ ਇੱਥੇ ਦੇਖੋ ਇੱਕ ਵਾਰੀ ਸਟਾਕ ਵੈਸੇ ਵੀ ਦਿਖਾ ਦੇ, ਭਾਵੇਂ ਜੀਨ ਲੈਣੀ ਆ, ਭਾਵੇਂ ਕਿਸੇ ਦੀ ਕੋਈ ਸ਼ਰਟ ਲੈਣੀ ਆ, ਭਾਵੇਂ ਫਾਰਮਲ ਪੈਂਟਾਂ ਲੈਣੀ ਨਾ, ਭਾਵੇਂ ਇਹ ਜਿੰਨਾ ਵੀ ਤੁਹਾਨੂੰ ਸਾਮਾਨ ਦਿਖਾਇਆ ਗਾ ਮਾਰਕੀਟ ਦੇ ਨਾਲੋਂ ਬਹੁਤ ਹੀ ਮੰਨ ਕੇ ਚੱਲੋ ਵੀ ਰੇਟ ਦਾ ਚੈਲੰਜ ਹੈਗੀ ਹੈਗਾ। ਜੇ ਇਹਨਾਂ ਦੀ ਗੱਲ ਕਰੀਏ ਕਿ ਵੀਰੇ ਆਹ ਫਲੱਪੀਆਂ ਅੱਜ ਕੱਲ੍ਹ ਹੈਗੀ ਆ, ਠੰਡ ਵੀ ਪੈ ਗਈ ਹਨਾ, ਤੇ ਇਹਨਾਂ ਦਾ ਕੀ ਰਹੂਗਾ ਸਿਸਟਮ?
ਹਾਂਜੀ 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 ਇਹਨਾਂ ਦਾ ਸਾਰੇ ਤਰ੍ਹਾਂ ਦੇ ਸਾਈਜ਼ ਮਿਲ ਜਾਣਗੇ ਜੀ।
ਹਾਂ
ਹਰ ਤਰ੍ਹਾਂ ਦੀ ਵੈਰਾਈਟੀ ਹੈ, ਹਰ ਤਰ੍ਹਾਂ ਦੀ ਕੁਆਲਿਟੀ ਹੈ।
ਠੀਕ ਹੈ, ਹਾਂ ਫਿਕਸ ਰੇਟ ਨੇ ਕੁਆਲਿਟੀ ਵਾਈਜ਼, ਕਿਉਂਕਿ ਇਹਨਾਂ ਦੇ ਵਿੱਚ ਯਾਰ ਮੈਂ ਤੁਹਾਨੂੰ ਹੁਣ ਐ ਕਹਦਾ ਵੀ ਜਿਵੇਂ ਆਹ ਫਲੱਪੀ ਪਈ ਹੈ ਵੀਰੇ, ਇਹਦਾ ਦੱਸ ਦਿੰਦਾ ਜਿਹੜੀ ਮੈਂ ਹੱਥ 'ਚ ਫੜੀ ਹੋਈ ਹੈ, ਇਹਦਾ ਕੀ ਰਹੂਗਾ ਆਈਡੀਆ ਰੇਟ ਜਾਂ?
ਕੁਆਲਿਟੀ ਵਾਈਜ਼ ਰੇਟ ਹੈ, ਫਿਕਸ ਰੇਟ ਨੇ ਜੀ। ਹਾਂਜੀ ਹਾਂਜੀ ਕੁਆਲਿਟੀ ਵਾਈਜ਼ ਰੇਟ ਹੈ, ਫਿਕਸ ਰੇਟ ਨੇ ਜੀ। ਹਾਂਜੀ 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 ਇਹਦਾ ਰੇਟ ਤਾਂ ਸਾਡੇ ਲੱਗੇ ਹੋਏ ਨੇ ਜੀ ਰੇਟ, ਜਿਵੇਂ ਇਹਦਾ ਰੇਟ 1050 ਰੁਪਏ ਜੀ।
ਹਾਂ, 1050 ਇਦਾਂ ਦੀ। ਜਿਵੇਂ ਹੁਣ ਕੋਈ ਵੱਡਾ ਸਾਈਜ਼ ਲਊਗਾ, ਇਹਦੇ ਵਿੱਚ ਕੁਆਲਿਟੀਆਂ ਦੇਖੋ ਬਾਈ ਦਾ ਹੱਥ 'ਚ ਨਾ 4-5 ਪੀਸ ਫੜੇ ਵੀ ਹੋਏ ਨੇ।
ਹਾਂਜੀ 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 ਜਿਵੇਂ ਆਹ ਚੀਜ਼ ਹੈ 770 ਰੁਪਏ ਦੀ।
ਆਹ ਵੀਰੇ ਵਿਦਆਊਟ ਸਲੀਵ ਆ ਗਈ ਆਪਣੀ। ਹਾਂਜੀ, 770 ਰੁਪਏ ਦੀ।
ਹਾਂਜੀ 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 ਅਲੱਗ-ਅਲੱਗ ਤਰ੍ਹਾਂ ਦੇ ਰੇਟ ਨੇ ਜੀ।
ਠੀਕ ਹੈ, ਇਹਦੇ ਵਿੱਚ ਇੱਕ ਆ ਗਈ ਥੋੜੀ ਜਿਹੀ ਫਲਾਵਟ ਜੀ, ਮਤਲਬ ਅਲੱਗ-ਅਲੱਗ ਚੀਜ਼ਾਂ।
ਚਾਈਨੀਜ਼ ਫਲਫੀਆਂ ਆ ਗਈਆਂ ਜੀ।
ਹਾਂਜੀ,
ਇਦਾਂ ਦਾ ਕੁਝ ਬਹੁਤ ਬਹੁਤ ਵੈਰਾਈਟੀ ਮਿਲ ਜੂਗੀ ਜਿੱਦਾਂ ਦੀ।
ਵਾਧੂ ਵੈਰਾਈਟੀ ਮਿਲ ਜੂ। ਇੱਕ ਵਾਰੀ ਆਪਾਂ ਪੂਰੀ ਦੁਕਾਨ ਦਾ ਆਪਣੇ ਦਾ ਵਾਕ ਰਾਊਂਡ ਕਰਾਈਏ ਨਾ, ਕਈ ਵਾਰ ਆਪਣੇ ਭਰਾ ਦੇ ਨਾ ਸਮਝ ਆ ਜਾਂਦੇ ਕਿ ਯਾਰ ਹਾਂ ਵੀ ਇਕੱਲਾ ਇਹਦਾ ਦੇਖੋ ਇਹ ਚੱਲ ਰਿਹਾ ਸਪੈਸ਼ਲ ਆਫਰ, ਕਿਉਂਕਿ ਹੁਣ coatpent ਆਪਾਂ ਸਾਰਿਆਂ ਦੇ ਪਵਾ ਦੇਣਾ ਸਿਰਫ ਤਾਂ ਕਰਕੇ।
ਹਾਂਜੀ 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 ਹਾਂਜੀ
ਤੇ ਵਧੀਆ ਕੁਆਲਿਟੀ ਦੇ ਵਿੱਚ ਜੇ ਥੋੜ੍ਹੇ ਜਿਹਾ ਆਪਾਂ ਦੇਖਣਾ ਕਿ ਹਾਂ ਯਾਰ ਥੋੜ੍ਹੀ ਜਿਹੀ ਚੀਜ਼ ਯੂਨੀਕ ਜਿਹੀ ਲੈਣੀ ਹੈ, ਤਾਂ ਤੁਸੀਂ ਆਹ ਜੈਕਟਾਂ ਵੀ ਲੈ ਸਕਦੇ ਹੋ। ਇਸ ਤੋਂ ਬਾਅਦ ਗੱਲ ਕਰਦੇ ਹੋਗੇ ਇਹਨਾਂ ਕੋਲ ਜੀਨਸ ਦੀਆਂ ਪੈਂਟਾਂ, ਫਾਰਮਲ ਦੀਆਂ, ਆਪਣੀਆਂ ਵਿੰਟਰ ਦੀਆਂ ਸ਼ਰਟਾਂ ਆ ਗਈਆਂ, ਆਪਾਂ ਗਰਮ ਕਹਿ ਦਿੰਦੇ ਹਨਾ ਵੀਰੇ, ਇਹ ਵੀ ਪਈਆਂ ਨੇਗੀਆਂ।
ਹਾਂਜੀ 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 ਹਾਂਜੀ
ਇਹਨਾਂ ਦਾ ਵੀ ਰੇਟ ਪ੍ਰਾਈਸ ਰਹੂਗਾ ਮਾਰਕੀਟ ਨਾਲੋਂ ਚੈਲੰਜ। ਇੱਧਰਲੇ ਪਾਸੇ ਚੈੱਕ ਕਰਾ ਦੇ, ਆਪਣੇ ਗਰਮ ਲੋਰਾਂ ਵੀ ਆ ਗਈਆਂ। ਤੇ ਅੱਜ ਕੱਲ੍ਹ ਵੀਰੇ ਚੱਲ ਰਿਹਾ ਕਹਿੰਦੇ ਸਵੈਗ ਸਵੂਗ ਸ਼ਰਟਾਂ ਛੋਟਾਂ ਜਿਹੀਆਂ ਪਈਆਂ ਨੇ।
ਹਾਂਜੀ ਹਾਂਜੀ ਪੰਜਾਬ ਵਾਲੀ ਹੁੱਡੀ ਹੋ ਗਈ ਜਿਸ ਤਰ੍ਹਾਂ, ਇਦਾਂ ਦਾ ਕੁਝ ਹੋ ਗਿਆ।
ਹਾਂ, ਲਓ ਵੀ ਆ ਵੀ ਚੈੱਕ ਕਰ ਲਓ ਬਾਈ,
ਹਾਂਜੀ, 490 ਰੁਪਏ ਰੇਟ ਹੈ ਪੰਜਾਬ ਵਾਲੀ ਹੁੱਡੀ ਦਾ।
490 ਦੀ। ਓਕੇ,
ਹਾਂਜੀ, ਇਦਾਂ ਦਾ ਬਹੁਤ ਕੁਝ ਮਿਲ ਜੂਗਾ ਜੀ। ਪਲੇਨ ਮਿਲ ਜਾਣਗੀਆਂ 490 ਰੁਪਏ ਚ।
ਠੀਕ ਹੈ। ਲਓ ਵੀ ਪਲੇਨ ਵੀ ਮਿਲ ਜੂ, ਇਹਦਾ ਸਟੱਫ ਵੀ ਵਧੀਆ ਯਾਰ, ਗਰਮ ਨੇ ਇਹ, ਉਹ ਨਹੀਂ ਹੈ ਕੋਈ।
ਤੇ ਹਾਂਜੀ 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 ਡਿਜ਼ਾਈਨਰ ਆ ਲਓ, ਜਿਵੇਂ ਆਹ ਚੀਜ਼ ਹੈ 490 ਰੁਪਏ, 6 6 8 8 ਰੰਗ।
ਆਹ ਚੈੱਕ ਕਰੋ ਅੰਦਰਲੇ ਪਾਸੋਂ ਵਧੀਆ, 490 ਹਨਾ। ਤੇ ਸਵੈਗ ਸ਼ਰਟਾਂ ਦਿਖਾ ਦੂੰਗਾ ਇੱਕ ਦੋ ਚੱਕ ਕੇ। ਲਓ ਆਇਆ ਵੀ ਪਈਆਂ ਨੇ, ਗਰਮ ਲੋਰਾਂ ਵੀ ਪਈਆਂ ਨੇਗੇ, ਸਾਰਾ ਕੁਝ ਮਿਲ ਜੂਗਾ।
ਹਾਂਜੀ
ਅੱਛਾ, ਗਰਮ ਲੋਰਾਂ ਦੇ ਵਿੱਚ ਆਪਣੇ ਕੋਲ ਦੋ ਤਿੰਨ ਤਰ੍ਹਾਂ ਦਾ ਕੱਪੜਾ ਹੁੰਦਾ। ਇੱਕ ਤਾਂ ਵੀਰੇ ਆਹੀ ਚੀਜ਼ ਆ ਗਈ ਸਿੰਪਲ, ਇੱਕ ਉੱਪਰਲੇ ਪਾਸੇ ਜਿਵੇਂ ਆਪਣਾ, ਹਾਂ ਹਾਂ, 290 ਰੁਪਏ ਤੋਂ ਗਰਮ ਲੋਰ ਸ਼ੁਰੂ ਹੋ ਜਾਂਦੀ ਹੈ।
ਹਾਂਜੀ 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 ਫਲੀਸ ਚ ਹੁੰਦਾ ਜੀ, ਕਟਰਾਈ ਚ ਹੁੰਦਾ, 290 ਰੁਪਏ ਤੋਂ ਸ਼ੁਰੂ ਹੈ ਲੋਅਰ, ਗਰਮ ਲੋਅਰ। ਹਾਂਜੀ ਹਾਂਜੀ ਹਾਂਜੀ
ਤੇ ਉਧਰਲੇ ਪਾਸੇ ਮਾੜਾ ਜਿਹਾ ਸੈਕਸ਼ਨ ਆਪਾਂ ਵੀ ਦਿਖਾ ਦੇ ਵੀਰੇ ਕੋਟੀਆਂ ਵਾਲਾ ਹਨਾ, ਆਜੋ।
ਹਾਂਜੀ ਹਾਂਜੀ
ਤੇ ਜਿਵੇਂ ਆ ਮੰਨ ਕੇ ਚੱਲੋ ਆਹ ਸਾਰਾ ਦਾ ਸਾਰਾ ਸੈਕਸ਼ਨ ਭਰਿਆ ਪਿਆ, ਕਿਸੇ ਆਪਣੇ ਭਰਾ ਨੇ ਕੋਟੀਆਂ ਵੀ ਲੈਣੀਆਂ ਨੇ, ਉਹ ਕੋਟੀਆਂ ਮਿਲ ਜਾਣਗੀਆਂ ਨਾ ਵੀਰੇ।
ਹਾਂਜੀ ਹਾਂਜੀ 450 ਰੁਪਏ ਤੋਂ ਸ਼ੁਰੂ ਹੈ ਕੋਟੀ।
450 ਰੁਪਏ ਤੋਂ ਕੋਟੀ ਸ਼ੁਰੂ ਹੋ ਗਈ।
ਹਾਂਜੀ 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 ਹਾਂਜੀ
ਤੇ ਬਾਕੀ ਨਾ ਭਰਾ ਦਾ ਸਾਰਾ ਦਾ ਸਾਰਾ ਕਾਊਂਟਰ ਹਰ ਤਰ੍ਹਾਂ ਦੀ ਮਿਲ ਜੂਗੀ, ਜੈਂਟਸ ਦੇ ਰਿਲੇਟਡ ਸਾਰੀ ਚੀਜ਼ ਹੈ ਨਾ ਵੀਰੇ। ਸਟਾਕ ਇਹਨਾਂ ਕੋਲ ਕਿੰਨਾ ਕੁ ਹੈ ਤਾਂ ਅਨਲਿਮਟਿਡ ਸਟਾਕ, ਅਨਲਿਮਟਿਡ ਵੈਰਾਈਟੀ।
ਹਾਂਜੀ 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 ਅੱਜ ਕੱਲ੍ਹ ਜਿਵੇਂ ਨਵੀਆਂ ਆਈਟਮਾਂ ਜੋ ਵੀ ਚੱਲਦੀਆਂ ਨੇ, ਹਰ ਤਰ੍ਹਾਂ ਦੀ ਆਈਟਮ ਹੈ ਜੀ।
ਤੇ ਆਹ ਚੈੱਕ ਕਰ ਲਓ ਆ ਇੱਧਰ। ਹਾਂਜੀ
ਹਾਂਜੀ, ਜਿਸ ਤਰ੍ਹਾਂ ਆਹ ਚੀਜ਼ਾਂ ਨੇ, ਆਹ ਦੇਖੋ,
ਹਾਂ, ਆਹ ਜੀ ਚੈੱਕ ਕਰੋ ਯਾਰ ਓਏ, ਲਓ ਬਣ ਗਈ ਗੱਲ।
ਅਲੱਗ-ਅਲੱਗ ਚੀਜ਼ਾਂ ਅੱਜ ਕੱਲ੍ਹ ਜੋ ਵੀ ਡਿਜ਼ਾਈਨਰਾਂ ਨੇ ਆਈਟਮਾਂ।
ਆ ਹੁਣ ਦੇਖ ਕੇ ਕਈ ਭਰਾ ਕਹਿ ਦੇਣਗੇ ਅਸੀਂ ਤਾਂ ਆਹੀ ਲੈ ਕੇ ਜਾਣੀ ਆ। ਮਿੱਤਰੋ ਕੋਈ ਚੱਕਰ ਨਹੀਂ, ਆਪਣਾ ਕੈਮਰਾਮੈਨ ਦੀ ਵੀ ਨਿਗਾਹ ਇੱਥੇ ਪੈ ਗਈ, ਠੀਕ ਹੈ, ਪਰ ਆਪਾਂ ਨੂੰ ਦੇਣੀ ਨਹੀਂ।
ਆ ਲਓ
ਇਹਦਾ ਵੀਰੇ ਰੇਟ ਰੂਟ ਕੀ ਰਹੂਗਾ? ਚੈਲੰਜ ਕਰ ਦਿਓ, ਮੈਂ ਕਹਿੰਦਾ ਇਹ ਜਿਹਾ ਰੇਟ ਕਰ ਦਿਓ।
ਰੇਟ ਵੀਰੇ ਇਹਨਾਂ ਦੇ ਨਾ, ਇਹ ਗਰੰਟੀ ਵਾਲੇ ਪੀਸ ਨੇ, ਹੋਰ ਇਹਨਾਂ ਤੇ ਆਂਦਾ ਨਹੀਂ ਹੈਗਾ।
ਹਾਂ ਹਾਂ,
ਠੀਕ ਹੈ ਜੀ, 700 ਤੋਂ ਲੈ ਕੇ 850, 870 ਤੱਕ ਰੇਟ ਨੇ।
ਓਕੇ, 700 ਤੋਂ ਸਟਾਰਟਿੰਗ ਹੈ,
ਠੀਕ ਹੈ ਜੀ, ਜਿੱਦਾਂ ਹਾਂ 700, 650 ਅਲੱਗ-ਅਲੱਗ ਰੇਟ ਨੇ ਵੀਰੇ, ਉੱਪਰ ਲੱਗੇ ਹੋਏ ਨੇ, ਫਿਕਸ ਰੇਟ ਨੇ ਆਪਣੇ।
ਅਲੱਗ ਅਲੱਗ ਰੇਟ ਨੇ। ਓਕੇ,
ਜਿਵੇਂ ਆਹ ਚੀਜ਼ਾਂ ਨੇ, 580 ਰੁਪਏ ਦਾ ਪੀਸ ਹੈ।
ਠੀਕ ਹੈ।
ਹਾਂਜੀ, ਰੇਟ ਸਭ ਦੇ ਉੱਪਰ ਲੱਗੇ ਹੋਏ ਨੇ।
ਇਹ ਫਲੱਪੀ ਟਾਈਪ 'ਚ ਆ ਗਿਆ ਨਾ ਆਪਣੇ।
ਹਾਂ,
ਲਓ ਬਾਈ, ਇੱਧਰ ਆ ਸਾਰਾ ਦਾ ਸਾਰਾ ਕਾਊਂਟਰ ਪਰ ਹੈ। ਇੱਕ ਵਾਰੀ ਆ ਚੈੱਕ ਕਰਾ ਦੇ, ਆ ਜਿੰਨੇ ਉੱਪਰ ਤੱਕ ਪਏ ਨੇ ਨਾ ਸਾਰੇ ਦੇ ਸਾਰੇ coatpent ਦਾ ਪੂਰਾ ਦਾ ਪੂਰਾ ਵਿਦ ਬਲੇਜ਼ਰ ਸਭ ਕੁਝ ਭਰਿਆ ਪਿਆ।
ਕੋਈ ਐ ਨਹੀਂ ਹੈਗਾ ਵੀ ਰੇਟ ਸਭ ਵਾਸਤੇ ਇੱਕ ਹੈ,
ਆ ਗਿਆ ਕੋਟੀਆਂ ਆਪਣੀਆਂ ਬਾਈ ਦਾ ਚੈੱਕ ਕਰਵਾਈ ਲੈ।
ਰੇਟ ਆਪਣੇ ਫਿਕਸ ਨੇ, ਸਭ ਵਾਸਤੇ ਇੱਕੋ ਹੀ ਰੇਟ ਹੈ, ਕੋਈ ਬੱਚਾ ਆ ਜਾਏ, ਕੋਈ ਵੱਡਾ ਆ ਜਾਏ।
ਹਾਂ, ਇਹ ਨਹੀਂ ਹੈਗਾ ਕਿ ਹਨਾ ਵੀ ਗਾਹਕ ਦੇਖ ਕੇ ਐ ਕਹਿ ਦੇਣ ਕਿ ਪੈਸੇ ਵਾਲਾ ਬੰਦਾ ਲੱਗਦਾ ਵਧਾ ਦੋ ਨਾ, ਇਹ ਜਿਹਾ ਕੁਝ ਨਹੀਂ, ਸਾਰੇ ਦੇ ਲਈ ਇੱਕੋ ਰੇਟ ਆ ਬਾਈ ਕੋਲ।
ਹਾਂਜੀ ਹਾਂਜੀ
ਆ ਜਾਓ ਬਾਈ, ਇੱਦਾਂ ਇੱਦਾਂ ਦੀਆਂ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ, ਕੋਟੀਆਂ ਕੂਟੀਆਂ, ਮਤਲਬ ਯਾਰ ਵਿੰਟਰ ਦੀ ਤੁਸੀਂ ਹਰੇਕ ਆਈਟਮ ਲੈ ਸਕਦੇ ਹੋ ਨਾ। ਤੇ ਆਹ ਪਰ ਦਾ ਚੈੱਕ ਕਰ ਲਓ।
ਪੰਜ ਚਾਰ ਪੀਸ ਬਲੇਜ਼ਰ ਨਹੀਂ ਯਾਰ ਕਮਲਾ ਉਤਾਰ ਕੇ।
ਲਓ ਜੀ, ਬਲੇਜ਼ਰ ਇੱਕ ਵਾਰੀ ਚੈੱਕ ਕਰਵਾ ਦੇ, ਇਦਾਂ ਦੇ ਬਲੇਜ਼ਰ ਹੀ ਮਿਲ ਜਾਣਗੇ ਬਾਈ।
ਪੰਜ ਚਾਰ ਪੀਸ ਅਲੱਗ ਅਲੱਗ ਜੀ ਉਤਾਰ ਦੇ, ਦਿਖਾ ਦਿਓ ਵੈਰਾਈਟੀ।
ਆਹ ਚੀਜ਼ ਚੈੱਕ ਕਰੋ ਬਾਈ, ਇਹ ਮਤਲਬ ਕੁੜਤੇ ਪਜਾਮੇ ਦੇ ਪਾਉਣ ਵਾਲੇ ਕੋਟ ਹੁੰਦੇ ਨੇ ਨਾ ਵੀਰੇ?
ਹਾਂਜੀ ਬਾਈ ਜੀ, ਟਵੀਡ ਕੱਪੜੇ ਦੇ।
ਹਾਂ।
ਓਕੇ ਰਿਪੋਰਟ ਕੁਆਲਿਟੀ।
ਹਾਂ।
36 ਤੋਂ 44 ਸਾਈਜ਼।
ਓਕੇ।
1950 ਰੁਪਏ ਰੇਟ।
1950 ਰੁਪਏ ਦਾ ਆਹ ਮਿਲ ਜੂਗਾ ਤੁਹਾਨੂੰ ਬਾਈ। ਲੈ ਕਰੋ ਗੱਲ, ਟਵੀਡ ਕੱਪੜਾ ਬਾਈ ਕਹਿੰਦਾ ਕੋਈ ਹੈਗਾ।
ਟਵੀਡ ਕੱਪੜੇ 'ਚ।
ਬਾਕੀ ਜਿੰਨੇ ਭਰਾ ਦੇਖਣੇ, ਖੁਰਾਣਾ ਗਾਰਮੈਂਟ ਦੜਬਾ ਤੇ ਆ ਜਾਓ। ਕਿਸੇ ਤਰ੍ਹਾਂ ਦੀ ਕੋਈ ਹੋਰ ਵੈਰਾਈਟੀ ਵੀ ਲੈਣੀ ਆ ਤਾਂ ਸੇਮ ਨੰਬਰ ਵੀ ਚੱਲ ਰਿਹਾ ਵੀਰੇ, ਐਡਰੈਸ ਵੀ ਚੱਲ ਰਿਹਾ, ਕੰਟੈਕਟ ਕਰ ਲਿਓ।
ਹਾਂਜੀ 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 ਹਾਂਜੀ।
ਬਾਕੀ ਵੀਡੀਓ ਸ਼ੇਅਰ ਕਰ ਦਿਓ ਜੀ।